ਜਦੋਂ ਮੇਰੀ ਮਾੜੀ ਲਾਈਫ ਸਟੇਬਲ ਜਿਹੀ ਹੋਈ ਨਾ, ਮੈਂ ਉਦੋਂ ਧਿਆਨ ਦੇਣ ਲੱਗਾ ਉਦੋਂ।
ਹਾਂ ਬਾਬੇ।
ਤੇ ਧਿਆਨ ਹੀ ਛੱਡ ਰੱਖਿਆ ਹੋਇਆ ਉਧਰ।
ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ
ਓਕੇ।
ਕਿਵੇਂ ਭਾਬੀ?
ਅਕਾਲ ਭਾਈ।
ਵਧੀਆ, ਦੇਖਿਆ ਹੀ ਵਿਆਹ?
ਹਾਂ ਦੇਖੀ।
ਰਾਤ ਜਾਗੋ ਤੀ।
ਦਿਖਦਾ ਨੀ।
ਹਮ।
ਹੈਂ?
ਨਾ, ਰਾਤ ਵਿਆਹ ਕੇ ਲੈ ਕੇ ਆਏ ਸੀ।
ਹਾਂ। ਅੱਛਾ।
ਉਹਦੀ ਪਾਰਟੀ ਸੀ।
ਹੈਲੋ।
ਮੈਂ ਕਿਤੇ ਜਾਗੋ ਤੀ। ਆ ਕਿਹਦਾ ਸੂਟ ਆ?
ਨਾ ਭੈਣ ਹੈਗੀ ਆ।
ਇਹ ਤਾਂ ਮੈਂ ਦਿੱਤਾ ਨਹੀਂ ਲਿਆ।
ਹਾਂ।
ਮੇਰਾ।
ਨਾ
ਇਹ ਘਰ ਦਾ
ਕਿਹਨੂੰ, ਪ੍ਰੀਤ ਨੂੰ?
ਨਾ ਭੈਣ ਕੁਆਰੀ ਆ ਹਜੇ।
ਸਾਗਨ ਦੇ ਕੇ ਤੇ ਹਾਂ ਪ੍ਰੀਤ।
ਬਾਕੀ ਇਹਨਾਂ ਦੀ ਕਨਫਰਮ ਨਹੀਂ ਕਰਨੀ ਆਪਦੀ
ਅੱਛਾ।
ਸੀਬੋ ਨੇ ਦਿੱਤਾ ਮੈਨੂੰ।
ਭੈਣ ਕੁਆਰੀ ਕਿ ਵਿਆਹੀ ਹੋਈ ਆ ਉਹ ਵੀ।
ਲੈ ਵਧੀਆ ਫੇਰ ਤਾਂ।
ਹਾਂ, ਇਹਨਾਂ ਕੋਲ ਭੈਣ ਹੈਗੀ ਆ।
ਸੋਹਣਾ।
ਸੀਬੋ ਆਪ ਮਾੜੀ ਹੈ?
ਉਹ ਕੈਨੇਡਾ ਹੀ ਨੇ ਮੰਨ ਲਓ ਉੱਥੇ।
ਹੋਰ।
ਸੀਬੋ ਵੀ ਸੋਹਣੀ ਹੈ।
ਹਾਂ, ਮੰਨ ਲਓ ਇਹ ਤਾਂ ਇਕੱਠੇ ਨੇ, ਮੰਨ ਲਓ ਦੋਨਾਂ ਘਰਾਂ ਦੇ
ਹੂੰ।
ਬੇਬੇ ਪੰਪ ਦਿੰਦੀ ਆ ਤੈਨੂੰ?
ਪੰਦਰਾਂ ਉਹ
ਕੋਈ ਨਾ ਕੋਈ ਨਹੀਂ।
ਪੰਪ ਤਾਂ ਅਸੀਂ ਲਿਆਂਦਾ ਸੀ ਹਵਾ ਵਾਲਾ, ਘਰੇ ਖਰਾਬ ਹੋ ਗਿਆ ਉਹ, ਨਵਾਂ ਲੈਣਾ ਪਊ।
ਤੇ ਕੈਨੇਡਾ ਕਰਕੇ ਕੋਈ
ਪੰਪ ਤਾਂ ਲਿਆਂਦਾ ਨੀ ਹੈਗਾ
ਫੇਰ
ਨਾ, ਉਹ ਵਗ ਜਾਣਗੇ,
ਜੀ।
ਪੰਪ ਆਊਗਾ, ਉਹ ਨੀ
ਦਬਦਬਾ ਦੇਖ।
ਨਾ, ਉਹਨਾਂ ਚਿਰ ਨੀ
ਆਉਂਦਾ ਹੈਗਾ।
ਉਹ ਵੀ ਵਗ ਜਾਣਗੇ ਫਿਰ ਤਾਂ ਇਹ
ਪੰਪ ਆਉਂਦਾ।
ਓਨਾ ਚਿਰ
ਜਾਂਦਾ।
ਹੁਣ ਉਹਦੀ ਨਿਕਲ ਜਾਂਦੀ ਆ ਨਾਲੀ ਜਿਹੀ, ਜਦੋਂ ਉਹਨੂੰ ਦੱਬਦੇ ਆ ਨਾ,
ਪੰਪ ਨੀ।
ਕੱਢੀ ਹੋਈ ਚੁੰਨੀ ਵੀ।
ਉਹੀ ਵਗ ਜਾਣਗੇ।
ਹੂੰ।
ਨਿਕਲ ਜਾਂਦੀ ਹੈਗੀ ਉਹ।
ਹੂੰ, ਚੁੰਨੀ ਸੋਹਣੀ ਹੈ।
ਇੱਧਰ ਲਾਈਨਿੰਗ ਲਵਾਉਣੀ ਲਵਾ ਲੈਣੀ, ਐਂ ਵੀ ਸਰ ਜੂਗਾ।
ਨਾ, ਲਾਈਨਿੰਗ ਤਾਂ ਲਵਾਉਣੀ ਪੈਂਦੀ ਹੈ,
ਲੈਣ ਤਾਂ ਚੁਭੂਗਾ
ਲਵਾਉਂਦੇ
ਗਰੇਸ ਜੀ ਬਣ ਜਾਂਦੀ ਹੈ।
ਫਿਰ ਇਹ।
ਕੀ ਪਵਾਉਂਦੇ ਨਾ, ਚੁਭਣ ਵਾਲਾ ਨਹੀਂ ਹੈਗੇ।
ਕਢਾਈ ਚ
ਆ ਕਢਾਈ।
ਕਢਾਈ ਚ।
ਨਹੀਂ।
ਨਾ ਖੜ ਜੇ ਜਾਂਦਾ।
ਹੂੰ, ਮੈਥੋਂ ਤਾਂ ਊਂ ਹੀ ਨੀ ਪਾਇਆ ਜਾਂਦਾ।
ਇਹ ਪਾਉਂਦੇ ਨਹੀਂ ਲਾਈਨਿੰਗ ਵਾਲੇ।
ਨਾ, ਮੈਂ ਨੀ ਪਾ ਸਕਦੀ ਜੇ ਮਾੜਾ ਮੋਟਾ ਲਹਾ ਲੜੇ ਕਢਾਈ, ਮੈਂ ਤਾਂ ਪਾਈ ਨੀ ਜਾਂਦੀ।
ਇੱਕ ਦਿਨ ਨਾ ਮੇਰੇ ਬੈਗ ਤੋਂ ਹੀ ਮੈਂ ਲਾਈਨਿੰਗ ਵਾਲੇ ਮੈਂ ਜਦ ਪਾ ਕੇ ਰਾਜੀ ਹਾਂ। ਮੇਰੇ ਬੈਗ 'ਚ ਆਣ ਤਿੰਨ ਸੂਟ, ਉਹ ਵੀ ਐਡੇ ਬੈਗ ਦੇ ਵਿੱਚ। ਅਹ ਬੁਲਬੁਲ ਚੱਕੀ ਵੀਰੇ ਐਡਾ ਕਾ ਬੈਗ, ਉਹਦੇ ਚ ਉਹਨੇ ਛੇ ਸੂਟ ਕੱਢੇ।
ਹੂੰ। ਬਿਨਾਂ ਲਾਈਨਿੰਗ ਵਾਲੇ।
ਬੂ।
ਛੇ ਸੂਟ ਐਡੇ ਕ ਬੈਗ, ਐਡੇ ਬੈਗ 'ਚ। ਮੈਂ ਹੈਰਾਨ ਹੋ ਗਿਆ, ਉਹ ਸਾਰੇ ਬਿਨਾਂ ਲਾਈਨਿੰਗ ਵਾਲੇ ਹੁੰਦੇ ਨੇ ਆਪਣੇ, ਉਹੀ ਡਬਲ ਛੇ ਦੇ ਹਿਸਾਬ ਨਾਲ ਹੀ ਹੋ ਗਿਆ ਆਪਣੇ ਤਿੰਨ ਸੂਟ।
ਹੂੰ।
ਮਸਲੀਨ ਦੇ ਸੂਟ ਕਿਸੇ ਤੇ ਲਾਈਨਿੰਗ ਨਹੀਂ ਲਵਾਉਂਦੀ, ਮੈਂ ਲਾਈਨਿੰਗ ਵਾਲੇ ਪਸੰਦ ਹੀ ਨਹੀਂ ਕਰਦੀ।
ਪਰਸੋਂ ਬੁਲਬੁਲ ਹਰੀਗੜ੍ਹ ਕੰਨੀ ਆਈ ਸੀ।
ਉਹਨੇ ਨਾ, ਮੈਂ ਦੱਸਦੀ ਆ ਤੈਨੂੰ, ਵੀਰਵਾਰ ਨੂੰ ਉਹਦਾ
ਸ਼ੂਟ ਹੋਊਗਾ ਉਦੋਂ।
ਹੂੰ।
ਸ਼ੂਟ ਸੀਗਾ ਹਰੀਗੜ੍ਹ ਕਿਹੜਾ ਇੱਥੇ ਦੀ ਉੱਭਿਆ, ਕਹਿੰਦੀ ਸੀ ਮੈਨੂੰ ਸ਼ੂਟ ਹੈ, ਕਹਿੰਦੀ ਮੇਰਾ।
ਮੈਂ ਦਵਾਈ ਲੈ ਕੇ ਆਈ ਸੀ, ਮੈਂ ਦਵਾਈ ਲੈ ਕੇ ਆਈ ਸੀ। ਪਤਾ ਨਹੀਂ ਫਿਰ ਇੱਧਰੋਂ ਆਈ ਸੀ।
ਮੈਨੂੰ ਕਰਿਆ ਤੇ ਉਹਨੇ ਫੋਨ, ਕਹਿੰਦੀ
ਆਹੋ ਹਾਂ, ਇੱਥੇ ਵੀਡੀਓ ਕਰਨ ਆਈ ਹੋਈ ਤੀ, ਉੱਥੇ ਜੇ ਲੱਗ ਰਹੇ ਤੇ ਸੀਨ ਕਰਨ।
ਹਾਂ, ਮੈਨੂੰ ਕਹਿੰਦੀ ਵੀਡੀਓ ਕਢਾ ਦੀ, ਮੈਂ ਕਿਹਾ ਕੋਈ ਨਾ।
ਕਿਹਦੇ?
ਪਤਾ ਨੀ ਕੌਣ ਤੇ ਬੇਬੇ, ਮੈਨੂੰ ਵੀ ਤੇਰੀ ਨੂੰਹ ਨੀ ਦਿਖਾਇਆ ਤੀ।
ਫਿਰ ਮੈਂ ਜਾਣਾ ਤੀ ਕੋਰਟ 'ਚ। ਫੇਰ ਮੈਂ ਉਹਨੂੰ ਫੋਨ ਕਰਿਆ, ਮੈਂ ਕਿਹਾ ਬਈ ਮੈਂ ਆ ਨਹੀਂ ਸਕਦੀ ਬੁਲਬੁਲ, ਮੈਂ ਕਿਹਾ ਚੱਲ ਤੇਰੇ ਕਿਹੜਾ ਹਲੇ ਪਾਠ ਛੇੜੇ ਨੇ।
ਨਾ ਵੀਡੀਓ ਕਰਨ ਬਾਹਰੋਂ ਆਏ ਤੇ।
ਉਹ ਬੁਲਬੁਲ ਨੇ ਆਪਦੇ ਚੈਨਲ ਦੀ ਬਣਾਈ ਹੋਣੀ। ਮੈਂ ਕਿਹਾ ਬਈ ਅਗਲੀ ਵਾਰ ਆ ਜੂ, ਮੈਂ ਕਿਹਾ ਮੇਰੀ ਮਜਬੂਰੀ ਹੈ, ਮੈਨੂੰ ਕਚਹਿਰੀਆਂ 'ਚ ਜਾਣਾ ਪਊਗਾ। ਕਹਿੰਦੀ ਚਲੋ ਠੀਕ ਆ। ਉਹਨੇ ਮੈਨੂੰ ਹੱਥ ਨਹੀਂ ਫੋਨ ਕਰਿਆ ਸੀਗਾ। ਫਿਰ ਮੈਂ ਘੰਟੇ ਕੁ ਬਾਅਦ ਉਹਨੂੰ ਕਿਹਾ, ਉਹ ਵਕੀਲ ਕਹਿੰਦਾ ਆਉਣਾ ਪਊਗਾ ਜੀ ਜ਼ਰੂਰੀ। ਮੈਂ ਵੀ ਮੈਂ
ਮੈਂ ਵੀ ਮਾਸੀ ਨੂੰ ਸੂਟ ਜਾ ਦੇ ਰਹੀ ਤੀ, ਮਾਸੀ ਕਹਿੰਦੀ ਉਹ ਦੇਖ ਵੀਡੀਓ ਕਰਨ ਲੱਗ ਰਹੇ ਨੇ ਕਹਿੰਦੀ।
ਹਾਂ, ਉੱਭਿਆ ਬਣਾਈ ਤੀ, ਕਹਿੰਦੀ ਤੇ ਉੱਭਿਆ ਬਣਾਵਾਂਗੇ।
ਉੱਥੇ ਖੜੇ ਹੂੰ, ਉੱਥੇ ਜੇ ਖੜੇ ਤੇ ਮੋੜ ਜੇ ਚ ਸਾਹਮਣੇ।
ਹੂੰ।
ਉੱਥੇ ਲੱਗ ਰਹੇ ਤੇ ਕਰਨ। ਚੱਲ ਵਧੀਆ ਬਾਈ, ਆਲਾ ਮਿਹਨਤ ਕਰਦਾ ਕੋਈ ਵੀ ਆ।
ਹਾਂ,
ਕਿ ਨਹੀਂ?
ਲੋਕੇਸ਼ਨਾਂ ਦੇ ਬਾਹਲੇ ਪੰਗੇ ਪੈਂਦੇ ਨੇ, ਕਰੂਗਾ ਵੀ ਕੀ ਕੋਈ।
ਹੂੰ, ਇਹ ਤਾਂ ਹੈਗਾ ਹੀ।
ਲੋਕੇਸ਼ਨਾਂ ਨਹੀਂ ਮਿਲਦੀਆਂ।
ਨਹੀਂ ਤਾਂ ਘਰ ਲੱਭਦੇ ਵੀ ਘਰ ਮਿਲ ਜੇ, ਸਿਆਪਾ ਇਹ ਤਾਂ ਖਤਮ ਹੋ ਗਿਆ।
ਭੁੱਲ ਕੇ ਲੱਗ ਗਿਆ।
ਤੁਹਾਡੇ ਘਰੇ ਕੀ ਦਿੱਕਤ ਹੈ?
ਸਾਡੇ ਘਰੇ ਦੁਕਾਨਾਂ ਵਾਲੇ ਨੇ, ਉਹ ਤਾਂ ਉਹ ਵਿਚਾਰੇ ਬੰਦ ਕਰ ਦਿੰਦੇ ਨੇ ਜਦੋਂ ਅਸੀਂ ਬਣਾਉਣੇ ਵੀਡੀਓ, ਕਿਉਂ ਹੁਣ ਉਹ ਊਂ ਲੱਗਦਾ ਉਹਨਾਂ ਦਾ ਵੀ ਰੋਜ਼ ਦਾ ਕੰਮ ਹੈਗਾ।
ਅੱਛਾ, ਉਹ ਕੋਈ
ਇੱਕ ਤਾਂ ਮੋਟਰਾਂ ਵਾਲੀ ਦੁਕਾਨ ਆ, ਟਕ ਟਕ ਹੁੰਦੀ ਰਹਿੰਦੀ ਹੈ।
ਬਾ ਫਿਰ ਤਾਂ ਹੈ।
ਇੱਕ ਹਾਈ ਏਸੀ ਵਗੈਰਾ ਆਹ ਚੀਜ਼ਾਂ ਸਮਾਰਦੇ ਨੇਗੇ।
ਉਹਨਾਂ ਦਾ ਫਿਰ ਹੋਊਗਾ ਲੋਹੇ ਵਾਲਾ ਕੰਮ ਹੈ।
ਤੇ ਬਾਕੀ ਇੱਕ ਕੋਲੇ ਭਾਈ ਉਹ ਸਲੂਨ ਬਣਿਆ ਹੋਇਆ, ਉਹ ਡੈਕ ਡੁੱਕ ਲਾ ਲੈਂਦੇ ਨੇ। ਉਹ ਤਾਂ ਜੇ ਅਸੀਂ ਕਹਿ ਦਈਏ, ਉਹ ਵਿਚਾਰੇ ਸਾਰਾ ਦਿਨ ਚਲਾਉਂਦੀ ਨਹੀਂ ਹੈਗੇ। ਫਿਰ ਆਪ ਨੂੰ ਆਈਂ ਰਹਿੰਦਾ ਵੀ ਨਾ ਅਗਲਿਆਂ ਦਾ ਵੀ ਕੰਮ ਹੈ ਹਨਾ।
ਮਗਰਾ ਏਸੀ ਦਾ ਹੀਲਾ ਕਰਦੇ ਮੇਰਾ।
ਵੀ ਆਪਦੇ ਖਾਤਰ ਦੂਜਿਆਂ ਦਾ ਕਿਉਂ ਏਸੀ ਤੋਂ ਬਗੈਰ ਰਹਿ ਨੀ ਸਕਦੀ।
ਉਹ ਜਵਾਕ ਲਾ ਲਿਆ ਕਰਨੇ, ਵਿਚਾਰਾ ਸਾਰਾ ਦਿਨ ਮਰਦਾ ਹੈ।
ਨਾ ਕਿੱਥੇ ਬਹੂ।
ਮੇਰਾ ਤਾਂ ਸਰਜੂ, ਮੈਨੂੰ ਤਾਂ ਏਸੀ ਦਾ ਲਾਲਚ ਨਹੀਂ। ਮੈਂ ਤਾਂ ਏਸੀ ਥੱਲੇ ਧੁੱਪੇ ਬਹਿੰਦੀ ਹਾਂ।
ਆ ਜਵਾਕਾਂ ਦਾ ਤਾਂ ਮੈਨੂੰ ਲੱਗਦਾ ਨਾਂ ਹੀ ਬਦਨਾਮ ਆ। ਬੇਬੇ ਕਹਿੰਦੀ ਮੈਂ ਸਾਰਾ ਦਿਨ ਥੱਕ ਹਾਰ ਕੇ ਆਉਣੀ ਆ।
ਨਾ, ਮੈਂ ਨਹੀਂ ਏਸੀ ਥੱਲੇ ਬਹਿੰਦੀ, ਏਸੀ ਤਾਂ ਬਿਮਾਰੀਆਂ ਲਾਉਂਦਾ।
ਏਸੀ ਹੋਰ ਫੁੱਲ ਜਾਏਗੀ ਫਿਰ,
ਇਹ ਤਾਂ ਹੈਗਾ ਹੀ ਆ।
ਹੂੰ।
ਗੋਡੇ ਦੁਖਣਗੇ ਜ਼ਿਆਦੇ।
ਮੁੰਡਾ ਮੈਂ ਤਾਂ ਮੈਂ ਤਾਂ ਕੂਲਰ ਦੀ ਹਵਾ ਲੈ ਕੇ ਰਾਜੀ ਹਾਂ।
ਬੇਬੇ ਇਹ ਤਾਂ ਸਰੀਰ ਆ, ਸੋਹਲ ਬਣਾਉਣਾ ਸੋਹਲ ਬਣਾ ਲਾ, ਮਜ਼ਬੂਤ ਬਣਾਉਣਾ ਇਹ ਨਾ।
ਹੂੰ। ਮੈਨੂੰ ਆਇਆ ਵੀ ਚੱਲ ਮੁੰਡਾ ਸਾਰਾ ਦਿਨ ਧੁੱਪੋਂ ਮੱਚ ਕੇ ਆਉਂਦਾ, ਰਾਤ ਨੂੰ ਚਲੋ ਆਰਾਮ ਦੇ ਜਾਂ ਸੌਂ ਜਾ ਕਰੂਗਾ ਜਿਹੜਾ ਸੌਣਾ ਦੋ ਘੰਟੇ।
ਹਾਂ ਇਹ ਹੋਰ ਹੋਰ।
ਨਾ ਜਵਾਕ ਵਿਚਾਰੇ ਮੱਛੀ ਵਾਂਗੂ ਤੜਫਦੇ ਨੇ, ਉਹ ਪੈ ਜਾ ਕਰਨਗੇ।
ਇਹ ਤਾਂ ਹੈਗਾ।
ਹੋਰ ਮੈਨੂੰ ਕੋਈ ਲਾਲਚ ਨਹੀਂ ਏਸੀ ਦਾ, ਮੈਂ ਕਹਿੰਦਾ ਭਾਵੇਂ ਜਮੀ ਨਾ ਲਵਾਂ।
ਹੂੰ।
ਨਾ ਹੁਣ ਤਾਂ ਨਾਲੇ ਪਹਿਲਾਂ ਤਾਂ ਦੇਖ ਬਾਹਰ ਕੂਲਰ ਕਾਲਰ ਲਾ ਕੇ ਪੈ ਜਾਂਦੇ, ਹੁਣ ਟਾਈਮ ਰਿਹਾ ਨੀ।
ਹੂੰ।
ਹੁਣ ਤਾਂ ਅੰਦਰ ਹੀ ਲਾਉਂਦੇ ਨੇ ਸਾਰੇ ਏਸੀ ਲਾ ਕੇ ਪੈ।
ਇਹ ਤਾਂ ਹੈਗਾ। ਹੁਣ ਤਾਂ ਘਰ ਘਰ ਹੋ ਰਹੇ ਨੇ।
ਕਿਵੇਂ ਤੁਹਾਡਾ ਬਾਪੂ ਠੀਕ ਹੈ?
ਠੀਕ ਆ, ਹਰੀ ਕਾਇਮ ਆ।
ਵਿਆਹ ਦੀ ਕਰ ਲਈ ਸਾਰੀ ਤਿਆਰੀ?
ਬਸ ਚੱਲੀ ਜਾਂਦੀ ਆ।
ਉਹ ਤਾਂ ਦਿਨ ਦੇ ਦਿਨ ਤੱਕ
ਇਹ ਤਾਂ ਜਦੋਂ ਤੱਕ ਵਿਆਹ ਨੀ ਹੁੰਦਾ ਹੈਗਾ ਤਿਆਰੀ ਓ ਚੱਲੂਗੀ।
ਹਾਂ, ਉਹ ਤੱਕ ਨਹੀਂ, ਉਹ ਤਾਂ ਘਾਟੇ ਪੂਰੇ ਨਹੀਂ ਹੋਣੇ।
ਸਹੀ ਗੱਲ ਹੈ, ਦਿਨ ਦੇ ਦਿਨ ਤੱਕ ਚੱਲੂ ਤਿਆਰੀ।
ਉਹ ਤਾਂ ਦਿਨ ਦੇ ਦਿਨ ਤੱਕ ਪੂਰੇ ਹੋਣਗੇ।
ਕਦੇ ਕੁਛ ਕਦੇ ਕੁਛ। ਖਰਚੇ ਦਾ ਘਰ, ਜਦੋਂ ਵਿਆਹ ਹੋਗਾ ਫੇਰ ਕਹਿਣਗੇ ਊਈਂ ਇੰਨਾ ਸਮਾਨ ਇਕੱਠਾ ਕਰ।
ਉਹ ਇਹਨੂੰ ਕੋ ਧਰੀਏ ਫਿਰ ਸਾਹਮਣੇ ਹੀ ਔਖਾ ਹੋ ਜਾਂਦਾ ਸਮਾਨ। ਕੱਪੜੀ ਨੀ ਮਾਨ ਹੈਗੀ ਹੋਰ ਤਾਂ
ਸਾਹਮਣਾ ਤਾਂ ਹੁਣੀ ਔਖਾ ਹੋਇਆ ਪਿਆ।
ਧੁੱਪ ਲਾ।
ਭਰਿਆ ਪਿਆ ਹੋਣੀ।
ਮਗਰੋਂ ਛਾਲੇ ਵਾਂਗੂ ਪੈ ਗਿਆ ਫਿੱਕੇ ਪੈ ਜਾਂਦਾ।
ਲਾ ਕੇ ਲੱਖ ਡੇਢ ਲੱਖ ਨੂੰ ਧੂਪ।
ਕਰਕੇ ਖਰਚਾ ਦੋ ਤਿੰਨ ਲੱਖ ਦਾ।
ਹਾਂ, ਉਹ ਬਹੂ ਆਊਗੀ ਘਰੇ, ਭਰਜਾਈ ਆਊ ਤੁਹਾਡੀ।
ਹੋਰ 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 ਭਰਜਾਈ ਤਾਂ ਆ ਗਈ।
ਨਾ ਬਈ ਪਾਉ ਮੈਂ ਹੋ ਰਹੀ ਪਾਉ ਹਜੇ ਕਿ ਥੋੜਾ ਸੀ ਕੀ ਸਮਾਨ ਰਹਿ ਗਿਆ ਹਜੇ।
ਹਾਂ
ਸੌ ਰਹਿ ਜਾ ਤਾਂ ਰਹੀ ਗਿਆ।
ਮੇਰਾ ਤਾਂ ਆਏ ਗਿਆ, ਹੁਣ ਤਾਂ ਹਰਪ੍ਰੀਤ ਦੀ ਰਹਿ ਗਿਆ, ਜੂਸ ਰਹਿ ਗਿਆ।
ਆਹੋ, ਉਹ ਦੇਖ ਲੈ, ਹਾਂ ਦੇਖ ਕਿਹੜਾ ਦਸ ਹਜ਼ਾਰ ਚ ਪੈਂਦਾ।
ਹਾਂ,
ਹੋਊਗੀ ਫਿਰ ਹੁਣ ਬਈ ਵਿਆਹ ਨਹੀਂ ਹੈਗਾ ਸਾਰੇ ਦਾ।
ਲੈ ਫੇਰ ਹੁਣ ਤੁਸੀਂ ਨੀ ਕਹਿੰਦੇ ਤੇ ਸਾਲਾ ਵਿਆਹ ਲੋ, ਸਾਲਾ ਵਿਆਹ ਲੋ, ਕਿਉਂ ਬਾਈ? ਹੁਣ ਜੇ ਸਾਲਾ ਵਿਆਹਿਆ ਹੁਣ ਕਹਿੰਦੇ
ਕਿ ਫਿਰ
ਇੱਕ ਕਿਹੜਾ ਦਸ ਪੰਦਰਾਂ ਹਜ਼ਾਰ ਚ ਪੈਂਦਾ ਤੇ ਡੱਬੇ ਦਾ।
ਇੱਕ ਗੇੜ
ਪੈਂਦੇ ਹੀ ਆ ਫਿਰ ਹਜੇ।
ਅੱਜ ਮੰਗਾ ਮੰਗਾ ਕਹਿੰਦਾ
ਮਹਿੰਗਾਈ ਹੋ ਰਹੀ ਹੈ, ਕਰੂਗਾ ਵੀ ਕੀ ਕੋਈ।
ਆਉਂਦਾ ਕੁਛ ਨੀ।
ਕਹਿੰਦਾ ਵੀ ਇੱਕ ਪਰਸੋਂ ਨੂੰ ਆ ਜਾਣਗੇ, ਚੱਲ ਵਿੱਕੀ ਕਹਿੰਦਾ ਸੰਦੀਪ ਜਾਊਗੀ, ਕਹਿੰਦਾ ਸੰਦੀਪ ਨੀ ਜਾਂਦੀ ਹਜੇ, ਕਹਿੰਦਾ ਸਮਾਨ ਲੈਣਾ ਹਜੇ, ਕਹਿੰਦਾ ਮੁੱਕੇ ਹੀ ਸਮਾਨ ਨੂੰ ਕਹਿੰਦਾ।
ਉਹ ਖਾਲੀ ਜਾ ਸੁੱਖ ਦਾ
ਸਮਾਨ ਤਾਂ ਦਿਨ ਦੇ ਦਿਨ ਤੱਕ ਲਿਆਈਓ।
ਹੁਣ ਵਿੱਕੀ ਮੈਨੂੰ ਐਈ ਪੁੱਛੀ ਜਾਂਦਾ ਕਦੋਂ ਜਾਏਂਗੀ ਕਦੋਂ, ਮੈਂ ਤੈਨੂੰ ਐ ਵੀ ਇਹ ਜਾਵੇ ਮੇਰਾ ਖਰਚਾ ਮੁੱਕੂਗਾ।
ਖਰਚਾ ਮੁੱਕੂਗਾ, ਖਰਚਾ ਘਟ ਮੇਰਾ।
ਨਹੀਂ ਕੁਛ ਨਾ ਕੁਛ ਮੰਗੇ ਲੈਂਦੀ ਆ ਵੀ ਅੱਜ ਆਹ ਲਿਆਉਣਾ, ਅੱਜ ਆਹ ਲਿਆਉਣਾ।
ਕੁਛ ਨੀ ਹੁੰਦਾ, ਕਰਮ ਵਾਲਿਆਂ ਦੀ ਆਉਂਦੇ ਨੇ ਜੇ ਦਿਨ।
ਹਾਂ,
ਹੋਰ ਹੋਰ ਇਹ ਤਾਂ ਹੈਗਾ ਹੀ ਆ ਜੀ।
ਆਹ ਤਾਂ ਗੱਲ ਹੈ।
ਬਿਮਾਰੀਆਂ ਠਮਾਰੀਆਂ ਤੋਂ ਰਹਿਤ ਮਿਲੇ।
ਬਚਾ ਬਚਾਵੇ ਪਰਮਾਤਮਾ, ਡਾਕਟਰਾਂ ਨਾ ਦਵਾਵੇ, ਇਹ ਤਾਂ ਗੱਲ ਹੈ।
ਹਾਂ ਜੀ, ਹੋਰ ਇਹ ਤਾਂ ਹੈਗਾ ਹੀ ਆ।
ਡਾਕਟਰ ਬਿੰਦ ਚ ਲੈ ਲੈਂਦੇ ਆਪਣੇ ਕੰਨੇ ਨੇ।
ਹਾਂ, ਉਹੀ ਤਾਂ ਗੱਲ ਹੈ, ਇਹੀ ਦਿਨਾਂ ਵਾਸਤੇ ਤਾਂ ਆਪਾਂ ਇਕੱਠੇ ਕਰਦੇ ਹਾਂ
ਹੂੰ।
ਹੋਰ
ਖੁਸ਼ੀਆਂ ਦੇ ਨਾਲ।
ਕਰਦੇ ਆ ਵੱਡਾ ਮੁੰਡਾ ਵਿਚਾਰਾ ਬਿੰਦ ਜੀ।
ਸਾਰੀ ਉਮਰ ਚ ਇੱਕ ਵਾਰ ਉਹ ਹੁੰਦਾ
ਹਾਂ, ਉਹੀ ਤਾਂ ਗੱਲ ਹੈਗੀ।
ਹੂੰ।
ਕਿ ਨਹੀਂ। ਜੇ ਉਹਦੀ ਨਾ ਕਰੀਏ ਹੋਰ ਕਰਾਂਗੇ ਕੀ ਪੈਸਾ ਇਕੱਠਾ ਕਰਕੇ।
ਤੇ ਪੈਸੇ ਕਰਨਾ ਵੀ ਕੀ ਆਪਾਂ ਨੇ।
ਪੈਸੇ ਤਾਂ ਕਰਨੇ ਆਪਾਂ ਫਿਰ ਪੈਸਾ ਲਾਵਾਂਗੇ।
ਜੇ ਉਦੋਂ ਨਾ ਸ਼ੌਂਕ ਪੂਰੇ ਕਰੇ।
ਇੰਨੇ ਕੁ ਤਾਂ ਇਹ ਆਪ ਹੀ ਕਮਾ ਲੈਂਦੀ ਐ, ਹਨਾ? ਇੰਨੇ ਕੁ ਤਾਂ ਕਮਾ ਹੀ ਲੈਂਦੀ ਐ ਤੂੰ।
ਹੂੰ।
ਹੋਰ ਹੋਰ, ਪਰ ਲੱਗ ਜ਼ਿਆਦੇ ਜਾਂਦੇ ਨੇ।
ਲੱਗਦੇ ਜਾਂਦੇ ਨੇ।
ਕਮਾਉਣ ਤੇ ਮਹੀਨਾ ਲੰਘ ਜਾਂਦਾ, ਉਹ ਇੱਕ ਦਿਨ ਚ ਉੱਡ ਜਾਂਦੇ ਨੇ।
ਇੱਕ ਗੱਲ ਹੈਗੀ, ਜਿੰਨੀ ਆਪਾਂ ਕਮਾਈ ਕਰਦੇ ਹਾਂ, ਚਾਹੇ ਕੋਈ ਵੀ, ਆਪਣਾ ਖਰਚਾ ਤੋਂ ਡਬਲ ਹੁੰਦਾ, ਪਤਾ ਨਹੀਂ ਕਿਉਂ।
ਹੋਰ ਹੋਰ ਜੀ, ਇਹ ਤਾਂ ਹੈਗਾ ਹੀ ਆ।
ਹੂੰ। ਖਰਚਾ ਵੱਧ ਹੋ ਜਾਂਦਾ ਫੇਰ ਵੀ।
ਉਹ ਤਾਂ ਖੱਡੀਏ ਵੜ ਜਾਂਦੇ ਨੇ, ਪਤਾ ਹੀ ਨੀ ਲੱਗਦਾ। ਇੱਕ ਦੁਕਾਨ ਵਾਲੀ ਤਾਰ ਲੈਂਦਾ, ਲਿਫਾਫੇ ਚ ਸਮਾਨ ਮਾੜਾ ਜਿਹਾ ਆਉਂਦਾ, ਪੈਸੇ ਇੰਨੇ ਵਗ ਜਾਂਦੇ ਨੇ।
ਹੂੰ। ਸੂਟ ਹੀ ਨਹੀਂ ਪਹਿਲਾਂ ਤਾਂ ਸਸਤੇ ਵਧੀਆ ਲੱਗਦੇ।
ਹੋਰ ਹੋਰ,
ਹੂੰ।
ਹੂੰ।
ਉਹੀ ਕੰਮ ਰਹਿ ਜਾਂਦੇ ਨੇ।
ਪਰ ਸੂਟ ਕੋਈ ਦੋ ਚਾਰ ਸੌ ਵਾਲਾ ਤਾਂ ਰਹੀ ਨੀ ਵੀ ਲੈ ਵਿਆਹ ਚ ਪਾ ਲੂਗਾ।
ਦੋ ਹਜ਼ਾਰ ਪੱਚੀ ਸੌ ਵਾਲਾ ਵੀ ਨਹੀਂ ਰਿਹਾ।
ਉਹ ਵੀ ਨੀ ਰਿਹਾ, ਗੱਲ ਸੱਚੀ ਆ।
ਦੋ ਚਾਰ ਸੌ ਵਾਲਾ ਤਾਂ ਗੱਲ ਵੱਖਰੀ, ਦੋ
ਹੋਰ ਹੋਰ ਜੀ।
ਗੱਲ ਅੱਗੇ ਸਾਡੇ ਟਾਈਮ ਤਾਂ ਦੋ ਚਾਰ ਸੌ ਦੀ ਐ ਹੁੰਦਾ ਸੀ ਬਹੁਤ ਮਹਿੰਗਾ ਆ।
ਹਜ਼ਾਰ। ਉਹ ਟਾਈਮ ਉਦੋਂ ਹੋਰ ਟਾਈਮ ਸੀ ਊਂ, ਪਰ ਉਦੋਂ ਲੋਕ ਸੌਖੇ ਬਾਲੇ ਤੇਗੇ।
ਟਾਈਮ ਹਨਾ, ਪੈਸਾ ਨੀ ਬਣਦਾ ਸੀ। ਨਹੀਂ, ਉਹਦੇ ਪੈਸਾ ਵੀ ਨੀ ਬਣਦਾ ਸੀ।
ਅੱਜ ਤੋਂ ਵੀਹ ਸਾਲ ਪਹਿਲਾਂ ਵੀ ਲੋਕ ਸਹੀ ਤੇਗੇ।
ਸਹੀ ਤੇ।
ਹੁਣ ਤਾਂ ਪਤਾ ਦੇਖੋ ਦੇਖ ਹੋਸ਼ਬਾਈ ਹੋ ਗਈ ਜ਼ਿਆਦੇ।
ਹੂੰ। ਜ਼ਿਆਦੇ।
ਮੈਨੂੰ ਤਾਂ ਐ ਲੱਗਦਾ ਵੀ ਦਸ ਸਾਲ ਸਾਡੇ ਵਿਆਹ ਵੇਲੇ ਵੀ ਬਹੁਤ ਸੌਖੇ ਤੇ।
ਹਾਂ ਵੀ ਉਦੋਂ ਵੀ ਚੱਲ ਹੈਗਾ ਤੇ ਫਰਕ, ਪਰ ਵੀਹ ਸਾਲ ਪਹਿਲਾਂ ਉਦੋਂ ਜਮੀ ਤੇ ਕਿਸੇ ਨੂੰ ਕੱਪੜੇ ਲੀੜੇ ਤੇ ਇੱਕੋ ਸੂਟ ਪਾਈ ਫਿਰੀ ਜਾਂਦੇ ਰਹਿੰਦੇ ਸਾਰਾ ਦਿਨ ਆਈ।
ਸੌਖੇ ਤੇ ਫ਼ਰਕ ਤੇ ਹੂੰ। ਇੱਕ ਸੂਟ ਚ ਅਗਰ ਕਈ ਵਿਆਹ ਦੇਖ ਲੈਂਦੇ, ਹੁਣ ਤਾਂ ਅਗਲਾ ਕਹਿੰਦਾ ਲੈ।
ਹੂੰ। ਆ ਮੇਰੇ ਵਰਗੀ ਅੱਡ ਦੀ ਸਲਵਾਰ ਹੁੰਦੀ, ਅੱਡ ਦੀ ਕੁੜਤੀ, ਐਂ ਗੋਆ ਛੱਡਦੀ ਫਿਰੀ ਜਾਂਦੀ, ਐ ਨੀ ਪਤਾ ਐਂ ਵਗ ਜਾਂਦੀ ਰਿਸ਼ਤੇਦਾਰੀ ਚ ਹੀ ਜਾਣਾ ਹੁੰਦਾ ਸੀ ਕਿਤੇ।
ਹੋਰ ਹੋਰ, ਉਦੋਂ ਤਾਂ।
ਹੁਣ ਤੇ ਜਵਾਕਾਂ ਨੂੰ ਕਹਿ ਕੇ ਦੇਖੋ ਹੁਣ, ਕਹਿ ਦੇਣਗੇ ਲੈ ਇਹ ਸੂਟ ਤਾਂ ਮੈਂ ਉਦੋਂ ਪਹਿਲਾਂ ਪਾ ਕੇ ਗਿਆ ਸੀ, ਮੈਂ ਨੀ ਪਾਉਣਾ ਹੁਣ।
ਹਾਂ, ਹੁਣ ਕਿੱਥੇ।
ਹੋਰ ਹੋਰ, ਅੰਤਾਂ ਦੇ ਸੂਟ।
ਅੱਗੇ ਤਾਂ ਟਾਈਮ ਇਹ ਜਿਹਾ ਸੀ ਪ੍ਰੀਤ, ਮੰਗ ਕੇ ਵੀ ਲੈ ਲੈਂਦੇ ਉਦੋਂ ਸੀ ਆਪਾਂ।
ਬੇਬੇ ਪਹਿਲਾਂ ਸਿਆਲ ਚ ਉਦੋਂ ਕਿਹੜਾ ਠੰਡ ਨੀ ਹੁੰਦੀ ਸੀ, ਸਿਆਲ ਚ ਚੱਪਲਾਂ ਚ ਹੀ ਫਿਰੀ ਜਾਂਦੇ ਸੀ।
ਹਾਂ। ਨਹੀਂ ਕੋਈ ਕੋਈ
ਹੋਰ ਹੁਣ ਦੇਖ ਲਾ,
ਬੂਟ ਵੀ ਨੀ ਲਿਆਉਂਦੇ ਤੇ ਜਦੋਂ ਜਦੋਂ ਨੂੰ ਆਏ ਹੁੰਦਾ ਵੀ ਬੂਟ ਲੈ ਕੇ ਆਵਾਂਗੇ, ਉਦੋਂ ਸਿਆਲ ਲੰਘ ਜਾਂਦਾ।
ਬੂਟ ਵੀ ਨੀ ਲਿਆਉਂਦੇ ਤੇ ਕੋਈ।
ਤੂੰ
ਹੁਣ ਚਾਰ ਚਾਰ
ਸਿਆਲ ਵੀ ਲੰਘ।
ਬੋਟੀ ਦੇਖ ਨੀ ਨੱਚਦੀ ਐ।
ਜੋੜੇ।
ਹੂੰ।
ਜੈ ਵੱਡੀ ਦੀ ਫੋਟੋ ਤੇਰਾ ਕਿਤੇ ਲਾਈ ਐ।
ਹੂੰ। ਪੋਤੀ ਕਿਹਦੀ ਆ ਉਹ?
ਠੀਕ ਹੋ ਜੀ।
ਇਹ ਬੋਰੀ ਐ। ਇਹ ਇੰਨੀਆਂ ਚਿੱਟੀਆਂ ਜਿੰਨੀਆਂ ਚ ਦੀਂਦੀ ਦੇਖ ਲੈ।
ਫੇਰ। ਹੂੰ।
ਜਵਾਕ ਪਤਾ ਨੀ ਸਾਡੇ ਗੋਰੇ ਕਿਹਦੇ ਤੇ ਬਾਗੇ, ਮੈਂ ਤਾਂ ਹੈਰਾਨ ਆ। ਮਾਂ ਦਾ ਰੰਗ ਵੀ ਮੁਸ਼ਕੀ ਐ, ਪਿਓ ਦਾ ਰੰਗ ਵੀ ਮੁਸ਼ਕੀ ਐ, ਜਵਾਕ ਦੇਖ ਸਾਡੇ
ਹਾਂ।
ਤੇਰੀ ਕੁੜੀ ਤਾਂ ਚਿੱਟੀ ਆ।
ਰੱ ਰੱਜੀ ਤੇ ਵਗ ਗਈ,
ਕਿੰਨੇ ਚਿੱਟੇ ਨੇ। ਹਾਂ, ਸਾਡਾ ਹਰਮਨ ਵੀ ਚਿੱਟਾ।
ਭੂਆ ਤੇ ਵਾਗੇ।
ਹੂੰ।
ਰੱਜੀ ਤੇ ਵਗ ਗਈ ਤੁਹਾਡੀ ਤੇ।
ਹਾਂ, ਸਾਡੀ ਰੱਜੀ ਦਾ ਰੰਗ ਚਿੱਟਾ ਹੈ ਸਾਰਿਆਂ ਤੋਂ ਵੱਧ।
ਹੂੰ। ਰੱਜੀ ਤੇ ਵਗ ਗਈ। ਰੱਜੀ
ਹੂੰ।
ਬਾਬਾ ਵੀ ਤਾਂ ਚਿੱਟਾ ਮੈਨੂੰ ਲੱਗਦਾ।
ਕਿਤੇ ਵਗ ਗਈ?
ਜੀ ਮੇਰੇ ਤੇ।
ਕੌਣ?
ਹੂੰ।
ਆ ਕਹਿੰਦੀ ਰੱਜੀ ਮੇਰੇ ਤੇ।
ਓਹੋ, ਤੇਰਾ ਰੰਗ ਜ਼ਿਆਦਾ ਦਾ ਚਿੱਟਾ ਨਾ ਚਾਹੇ ਤੇਰਾ ਦੇਖ ਲੈ।
ਆ ਦੇਖ ਲਾ।
ਹਾਂ, ਕਹੀ ਰੱਜੀ ਮੇਰੇ ਤੇ।
ਅਰੇ
ਆਹੋ, ਜਿਹੜਾ ਚੱਜ ਦਾ ਜਵਾਕ ਉਹ ਮੇਰੇ ਤੇ, ਜਿਹੜਾ ਕੋਈ ਕਾਲਾ ਕਲੋਟਾ ਹੈਗਾ ਬਾਪੂ ਤੇ ਵਗ ਗਿਆ।
ਉਹ ਮੇਰੇ ਤੇ, ਹਾਂ। ਉਹ ਬਾਪੂ ਤੇ, ਉਹ ਬਾਪੂ ਤੇ ਤਾਂ ਮਾੜਾ ਆ।
ਆ
ਹੂੰ।
ਬਾਪੂ ਸੋਹਣਾ ਹਲੇ।
ਹਾਂ, ਉਹ ਸੋਹਣਾ ਤੂੰ ਵੀ।
ਰੱਜੀ ਖ਼ਬਰਾਂ ਕਹਾਂ ਆਪਦੀ ਭੂਆ ਤੇ ਹੋਵੇ ਆਪਦੀ ਦਾਦੀ।
ਲੱਤਾਂ ਉਹਨਾਂ ਨੇ ਟੱਕ ਗਈ।
ਰੱਜੀ ਦੀ ਭੂਆ ਤੀ ਆਪਦੀ ਤੇ।
ਇਹ ਤਾਂ ਉਹਦੀ ਭੂਆ ਵਰਗੀ ਹੈ।
ਹਾਂ।
ਪੂਰੀ ਤੇ ਹੈ ਸਾਡੀ।
ਪੂਰੀ ਤੇ ਹੈ ਰੱਜੀ, ਹੋਰ ਤੇਰੇ ਤੇ ਕੋਈ ਨਹੀਂ ਰੱਜੀ ਚਾਚੀ, ਭੂਆ ਪੂਰੀ ਤੇ ਹੈ।
ਨਾ ਨਾ, ਇਹ ਤਾਂ ਪੂਰੀ ਤੇ।
ਬਸ ਫਿਰ ਜਵਾਕ ਵੀ ਉਹਨਾਂ ਤੇ ਗਏ ਨੇ।
ਜਵਾਕ ਵੀ ਫਿਰ ਤੇਰੀ ਕੁੜੀ ਆਪਦੀ ਭੂਆ ਤੇ ਬਾਗੀ ਚੱਲ।
ਹੂੰ।
ਕਿਹੜੀ ਪੈ ਗਈ?
ਤੇਰੇ ਤੇ ਨਹੀਂ ਗਈ,
ਨਾ ਤੇਰੇ ਤੇ ਨੀ ਗਈ, ਨਾ ਤੇਰੇ ਨੂੰਹ ਤੇ ਗਈ, ਨਾ ਤੇਰੇ ਮੁੰਡੇ ਤੇ ਗਈ, ਆਪਦੀ ਭੂਆ ਤੇ ਵਗ ਗਈ।
ਆਪਦੀ ਭੂਆ ਤੇ ਵਗ ਗਈ।
ਤੇਰੀ ਕੁੜੀ ਆਪਦੀ ਭੂਆ ਤੇ ਗਈ ਤੀ ਲੈ ਵੀ।
ਹੂੰ।
ਹੂੰ।
ਸੋਨਾ ਤੇਰੇ ਤੇ ਤਾਂ।
ਉਹ ਸਾਡੇ ਏਡੀ ਖਰਾਬ ਜਾ ਕਹਿੰਦੇ ਫਲਾਣੀ ਚੀਜ਼ ਨੀ ਲੈਣੀ ਨਾ ਬੇਬੇ, ਮਿੱਠੀ ਐ ਇਹ ਤਾਂ ਲੈਣੀ ਪਊ।
ਹੂੰ, ਲੈਣੀ ਪਊਗੀ।
ਹੈਂ, ਐਡੀ ਸਿਆਣੀਆਂ ਗੱਲਾਂ, ਤੀਜਾ ਸਾਲ ਲੱਗਿਆ, ਐਡੀ ਐਡੀਆਂ ਗੱਲਾਂ ਕਰਦੀ ਐ, ਮੈਂ ਤਾਂ ਹੈਰਾਨ ਆ।
ਹੁਣ ਤਾਂ ਜਵਾਕ ਹੀ ਬੋਲਦੇ ਨੇ ਹੁਣ ਤਾਂ।
ਇਹ ਤਾਂ ਕੀ ਤੇਰੀ ਪੋਤੀ ਤਾਂ ਸੁਨੀਤਾ ਦੀ ਦੇਖਾਂ।
ਉਹ ਵੱਡੀ ਹੈ ਸਾਡੀ ਕੁੜੀ ਤੋਂ।
ਹਾਂ।
ਕੱਲ ਉਹ ਵੀਡੀਓ ਬਣਾਈ ਤੇ ਸੀ, ਉਹ ਨਾਲੇ ਆ ਗਈ।
ਹੂੰ।
ਵੀਡੀਓ ਦੇਖੀ, ਅੱਜ ਆਊਗੀ।
ਅੱਛਾ।
ਵਿੱਚ ਡਾਇਲੋਗ ਬੋਲਿਆ ਕਰੇ ਉਹ।
ਲੈ
ਅੱਛਾ ਜੀ।
ਹੋਰ ਬਈ ਸੀਨ ਲਾ ਕੇ ਕਰਨ ਉਹ ਚ ਸਿਕੰਦਰ ਦੇ ਘਰ ਵਾਲਾ ਬਣਾਇਆ ਤੀ ਉਹਨੇ, ਸੀਨ ਚ ਬੁਲਾਉਣਾ ਸੀ।
ਲੈ ਦੇਖ ਲੈ।
ਕਹਿੰਦੀ ਜਾ ਤੇਰੇ ਪਾਪੇ ਨੂੰ ਬਾਜ ਮਾਰ। ਕਹਿੰਦੀ ਕਿਹੜੇ ਨੂੰ?
ਕਿਹੜੇ?
ਸੀਨ ਚ ਹੀ ਬੋਲ ਵੀ। ਕਹਿੰਦੀ ਕਿਹੜੇ ਨੂੰ? ਉਹ ਕਹਿੰਦੀ ਬਾਈ ਤੇਰੇ ਪੰਜ ਸੱਤ ਪਾਪੇ ਨੇ।
ਹੂੰ।
ਫਿਰ ਉਹਨੂੰ ਦੱਸਿਆ ਵੀ ਸਿਕੰਦਰ ਤੇਰਾ ਪਾਪਾ ਬਣਿਆ ਹੋਇਆ, ਵੀ ਸਿਕੰਦਰ ਨੂੰ ਬਾਜ ਮਾਰੀ। ਕਹਿੰਦੀ ਫੇਰ ਠੀਕ ਹੈ। ਫਿਰ ਉਹਨੂੰ ਵਿਚਾਰੀ ਨੂੰ ਕੀ ਪਤਾ ਹੋਣਾ।
ਅ
ਹਾਂ, ਕਿਹੜੇ ਨੂੰ ਮਾਰਾ ਮਾਰਾ।
ਨਾ ਦੇਖ ਲੈ ਹਨਾ, ਤੂੰ ਕਹਿੰਦੀ ਆ ਲੈ ਕੁੜੀ ਦਾ ਵੀ ਔਖਾ ਹੈ, ਮਾਂ ਦਾ ਦੇਖ ਲੈ ਕਿੱਡਾ ਜਿਗਰਾ ਹੈ।
ਤੇਜ਼ ਆ।
ਕੁੜੀ ਤਾਂ ਬਾਹਲੀ ਭਈ ਹੁਣ ਤਾਂ ਚੱਲ ਹਨਾ, ਉਹ ਹੈ ਵੀ ਪੂਰੀ ਚੰਟ ਹੈ ਕੁੜੀ ਸੁਨੀਤਾ ਦੀ ਬਹੁਤ।
ਤੇਜ਼ ਆ।
ਇਹਦੇ ਵਰਗੀ
ਸੁਨੀਤਾ ਆਂਟੀ ਕਿਹੜਾ ਘੱਟ ਆ।
ਮੈਂ ਕਿਹਾ ਚਾਚੀ ਨੇ ਦੋ ਕੁ ਸਾਲ ਖੜ, ਇਹ ਤਾਂ YouTube ਤੇ ਭਾਜੜਾ ਪਾਇਆ ਕਰੂੰ ਮੈਂ ਪੂਰੀ।
ਸੁਨੀਤਾ ਆਂਟੀ ਮੰਗ ਹੋ ਗਈ ਇਹਦੇ ਮੰਗ।
ਹੋਰ ਹੋਰ।
ਨਹੀਂ, ਸੁਨੀਤਾ ਵਰਗੀ ਹੋਊਗੀ ਉਹ।
ਹਾਂ, ਸੁਨੀਤਾ ਤੋਂ ਵੀ ਉੱਪਰ ਦੀ ਹੋਊ।
ਹਾਂ, ਇਹਦੇ ਵਰਗੀ, ਹਾਂ।
ਹੂੰ, ਬਹੁਤ ਚਲਾਕ ਹੈ।
ਇਧਰ ਇਹ ਚੱਲ ਰਹੀ ਆ।
ਕੀ ਕਰ ਰਹੀ ਹੋ?
ਭਾਬੀ ਆ ਭਾਬੀ, ਬਲੌਗ ਬਣਾ ਰਹੀ ਹੈ। ਰੀਲ ਬਣਾ ਰਹੀ ਹੈ। ਚੱਲ।
ਬੈਟਰ ਆ।
ਲੈ ਲੈ।
ਖੜਾ ਪਾਵਾਂ ਬਾਅਦ ਚ, ਹੁਣ ਪਾਤੀ ਕੋਈ।
ਕੀ
ਮੈਂ ਆਪੇ ਪਾ ਦੂੰਗੀ ਤੂੰ।
ਇਹਨਾਂ ਦਾ ਪੈਸਾ ਆਉਣਾ ਚਾਹੀਦਾ ਹਨਾ, ਅਗਲਾ ਮੱਥਾ ਇੰਨਾ ਕਰਦਾ ਪੈ ਪੈਸਾ ਆਉਂਦਾ ਨੀ ਹੈਗਾ।
ਜਿਹੜੇ ਸੈਲੀਬ੍ਰਿਟੀ, ਜਿਹੜੇ ਮਤਲਬ ਵਧੀਆ ਫੇਮਸ ਨੇ, ਉਹਨਾਂ ਨੂੰ ਪੈਸਾ ਆਉਂਦਾ ਡਾਲਰਾਂ 'ਚ।
ਕੌਣ ਆਉਂਦਾ?
ਆਉਂਦਾ
ਆਉਂਦਾ ਜਿਹੜੇ ਇਨਫਲੂਐਂਸਰ ਨੇ।
ਨਹੀਂ ਆਉਂਦਾ ਹੈ।
ਆਉਂਦਾ ਆਉਂਦਾ ਆਉਂਦਾ।
ਪ੍ਰਮੋਸ਼ਨਾਂ ਹੀ ਆਉਂਦੀਆਂ ਨੇ।
ਅਕਾਊਂਟ ਲੱਗਦਾ ਯਾਰ ਪ੍ਰਮੋਸ਼ਨਾਂ ਤੋਂ ਬਿਨਾਂ ਭਾਬੀ, ਜਿਹੜਾ ਦਾ ਵਧੀਆ ਫੇਸ ਵੈਲਿਊ ਉਹਨਾਂ ਨੂੰ ਪੈਸਾ ਆਉਂਦਾ, ਜਿਹੜੇ ਐਕਟਰ ਨੇ, ਜਿਵੇਂ ਸਲਮਾਨ ਖੁਣੀ ਹੁਣੀ ਨੇ, ਸਾਰੇ ਨੇ ਇੱਦਾਂ।
ਫੇਰ ਆਪਾਂ ਆਪਾਂ ਸਲਮਾਨ ਤੱਕ ਕਦੋਂ ਪਹੁੰਚਾਂਗੇ?
ਆਪਾਂ ਐਕਟਰ ਨਹੀਂ ਹੈਗੇ।
ਉਹੀ ਫਿਰਦਾ ਭੱਜੇ, ਇੰਨੀ ਕੁੱਟ ਖਾ ਲਈ ਤੇ ਦੱਸ ਹੋਰ ਇੱਜ਼ਤ ਨਹੀਂ ਕੀ ਕਰਵਾਵੇਂਗੀ।
ਹੱਦ ਆ।
ਇਹਦੇ ਕਹਿੰਦਾ ਮੂੰਹ ਹਟਾ ਮੈਂ ਕਰਕੇ ਕਹਿੰਦੀ ਮੈਂ ਮੂੰਹ ਦੇਖ ਆਊ ਆਊ ਆਊ।
ਦੇਖੀ ਭਾਬੀ, ਮੈਂ ਤਾਂ ਇਹ ਮੂੰਹ ਕਰਕੇ ਉਹ ਕੀਤਾ।
ਜੇ ਇਹਦੇ ਨੱਕ ਦੇ ਦੰਦ ਹੁੰਦੇ ਇੰਨਾ ਸ਼ੁਕਰ ਇਹਦਾ ਜਵਾੜਾ ਨਹੀਂ।
ਕਹਿੰਦੀ ਮੇਰੇ ਦੰਦ ਭਾਬੀ ਤੇ ਹੁਣ ਬੋਲਣ ਦੇ ਤਾਂ ਨਹੀਂ ਹੈਗੇ ਕਿਤੇ।
ਦੇਖੀ ਲੜਕੀ ਰੇਂਜ ਤਾਂ ਨਹੀਂ ਹੈਗੀ। ਦੇਖੀ ਮੈਂ ਰੇਂਜ ਤੇ ਲਿਆ ਖੜਦਾ।
ਵੀ ਹੱਥ ਚ ਆ ਜਾਣਾ ਹੈ।
ਇੱਥੇ ਇੱਥੇ ਬਾਹਰ ਨਹੀਂ ਤੇ ਹੋ ਜਾ।
ਖੜਦਾ, ਸੇਵ ਡਰਾਪ ਕਰਦਾ ਯਾਰ, ਹੈ ਤਾਂ ਕੁਝ ਵੀ ਨਹੀਂ ਆ ਰਿਹਾ।
ਕਿਤੇ ਨਾ ਇਹ ਵੀਡੀਓ ਆਵੇ।
ਹੋਰ ਆਪਾਂ ਤਾਂ ਇੰਨੀ ਮਿਹਨਤ ਕਰੀ ਆ, ਇੰਨੀ ਮਿਹਨਤ ਕਰੀ ਆ।
ਹਾਂ, ਦੇਖੀ ਬਾਬਾ ਆਂਦਾ ਪਹਿਲਾਂ ਚਲਾ ਕੇ ਦੇਖ ਦੁਬਾਰੇ।
ਦੁਬਾਰੋਂ ਕਰ ਲਾਂਗੇ।
ਖੜਦਾ, ਆਈ ਤਾਂ ਹੈਗੀ ਆ।
ਚੈੱਕ ਕਰ ਲੋ। ਤੇਰਾ ਕੀ ਰੁਲ ਰਿਹਾ ਨੀ ਅੱਜ?
ਓਏ ਉਹ ਦੇਖੀ ਜਾਂਦੇ ਫਿਲਮ ਦੇਖ ਰਹੇ, ਪਤਾ ਨਹੀਂ ਕਿਹੜੀ ਫਿਲਮ ਲੱਗ ਰਹੀ ਅੱਜ।
ਅੱਛਾ, ਮਾਂ ਕਿਤੇ ਕੁਛ ਖੋ ਰਿਹਾ। ਫਿਲਮਾਂ ਤੇ ਜ਼ੋਰ ਦੇ ਰੱਖਿਆ ਇਹਨੇ।
ਖੜਦਾ ਨਹੀਂ, ਮੈਂ ਉੱਧਰ ਜਾ ਕੇ ਕਰਕੇ ਲੈ ਕੇ ਆਉਣੀ ਆ ਮਾੜਾ ਜਿਹਾ। ਰੇਂਜ ਭੱਜ ਗਈ ਇੱਧਰ ਰੇਂਜ ਆ। ਇੰਨੀ ਤਾਂ ਮਿਹਨਤ ਕੀਤੀ ਆ।
ਰੇਂਜ ਤਾਂ ਹੀ ਜਾਂਦੀ ਆ।
ਫੜ ਲੈ ਰੇਂਜ, ਫੜ ਲਾ।
ਰੋਟੀ ਨਹੀਂ ਖਾਂਦੀ।
ਖਾਊਂਗੀ, ਖਾ ਲਈ ਸੀ।
ਨਾ, ਮੈਂ ਹਜੇ ਨਹੀਂ ਖਾਧੀ।
ਚਾਹ ਬਣਾਉਣੀ ਜਦੋਂ ਖਾਊਂਗੀ, ਸਵੇਰੇ ਦਾ ਖਾ ਲਈ।
ਚਰਨੇ ਤਾਂ ਖਾ ਲਈ। ਅੱਜ ਤੁਸੀਂ ਕਿਹਦੇ ਖੰਡ ਪੜਦੇ ਗਈਆਂ ਤੇ?
ਅੱਜ ਮੈਨੂੰ ਲੱਗਦਾ ਅੱਜ ਸਾਡੇ ਇੱਧਰ ਸ਼ਰੀਕੇ ਚ ਖੰਡ ਪਾਠ ਤੀ, ਉੱਧਰ ਜਾ ਕੇ ਆਏ ਤੇ।
ਤੁਸੀਂ ਇਕੱਲੇ ਆ ਜਾਂਦੇ, ਜਿੱਧਰ ਅਸੀਂ ਹੁੰਦੇ ਸਾਨੂੰ ਨਾਲ ਲੈ ਕੇ ਜਾਇਆ ਕਰੋ ਯਾਰ।